Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਕੇਂਦਰੀ ਮੰਤਰੀ Nitin Gadkari ਦੀ ਉਸ ਚਿੱਠੀ ਦਾ ਜਵਾਬ ਦਿੱਤਾ ਗਿਆ, ਜਿਸ ਦੇ ਵਿੱਚ ਕੇਂਦਰੀ ਮੰਤਰੀ ਦੇ ਵੱਲੋਂ punjab ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਗੱਲ ਕਹੀ ਗਈ ਸੀ। ਦਰਅਸਲ N H A I ਦੇ ਪ੍ਰੋਜੈਕਟਾਂ ਤਹਿਤ ਕਿਸਾਨਾਂ ਦੀਆਂ ਜਿਹੜੀਆਂ ਜ਼ਮੀਨਾਂ ਅਕਵਾਇਰ ਹੋ ਰਹੀਆਂ ਸੀ, ਇਹਨਾਂ ਜ਼ਮੀਨਾਂ ਦੀ ਅਕਵਾਇਰਮੈਂਟ ਦੇ ਮੌਕੇ ਹੀ ਕਿਸਾਨਾਂ ਦੇ
Punjab 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ੍ਹ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ punjab ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ punjab ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
Punjab ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ punjab ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ punjab ਦੇ ਬਣਾਉਣਾ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਨਾਲ ਜਿਹੜੀਆਂ N H A I ਦੇ ਅਧਿਕਾਰੀਆਂ ਦੇ ਨਾਲ ਜਿਹੜੀ ਕੋਈ ਕੋਈ ਘਟਨਾਵਾਂ ਹੋ ਰਹੀਆਂ ਸੀ, ਲੜਾਈ ਝਗੜਾ ਹੋ ਰਿਹਾ ਸੀਗਾ, ਉਸੇ ਤੋਂ ਬਾਅਦ ਹੀ Nitin Gadkari ਕੇਂਦਰੀ ਮੰਤਰੀ ਦੇ ਵੱਲੋਂ ਇੱਕ ਚਿੱਠੀ ਲਿਖੀ ਜਾਂਦੀ ਹੈ punjab ਦੇ ਮੁੱਖ ਮੰਤਰੀ ਨੂੰ, ਜਿਸ ਦੇ ਵਿੱਚ ਕਿਹਾ ਜਾਂਦਾ ਕਿ ਪਹਿਲਾਂ punjab ਦਾ punjab ਦੀ ਕਾਨੂੰਨ ਵਿਵਸਥਾ ਦੇ ਵਿੱਚ ਸੁਧਾਰ ਕਰੋ, ਉਸ ਤੋਂ ਬਾਅਦ ਹੀ ਕੋਈ ਅਗਲਾ ਕੰਮ ਹੋਵੇਗਾ। ਜੇਕਰ ਕਾਨੂੰਨ ਵਿਵਸਥਾ ਦੇ ਵਿੱਚ ਸੁਧਾਰ ਨਹੀਂ ਹੁੰਦਾ ਤਾਂ N H A I ਤਹਿਤ ਜਿਹੜੇ ਅੱਠ ਪ੍ਰੋਜੈਕਟ ਨੇ ਉਹ ਰੱਦ ਕਰ ਦਿੱਤੇ ਜਾਣਗੇ। ਤੇ ਅੱਜ ਇਸੇ ਚਿੱਠੀ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਠੋਕਵਾਂ ਜਵਾਬ ਦਿੱਤਾ ਗਿਆ। ਕੀ ਕੁਝ ਕਿਹਾ ਗਿਆ ਉਹ ਪੂਰੀ ਗੱਲ ਜਿਹੜੀ ਹੈ ਤੁਹਾਨੂੰ ਦੱਸਾਂਗੇ ਇਸੇ ਰਿਪੋਰਟ ਦੇ ਵਿੱਚ। ਮੇਰੇ ਨਾਲ ਰਿਮਾਂਸ਼ੂ ਗਾਬਾ ਮੌਜੂਦ ਨੇ। ਰਿਮਾਂਸ਼ੂ, ਚਿੱਠੀ ਦੇ ਵਿੱਚ C M ਮਾਨ ਦੇ ਵੱਲੋਂ ਕੀ ਕੁਝ ਕਿਹਾ ਗਿਆ?
ਬਿਲਕੁਲ, ਜਿਸ ਤਰ੍ਹਾਂ ਦਾ ਰੇੜਕਾ ਜਿਹੜਾ ਹੈ Nitin Gadkari ਦੇ ਡਿਪਾਰਟਮੈਂਟ ਤੇ punjab ਸਰਕਾਰ ਦੇ ਵਿੱਚ ਫਸਦਾ ਹੋਇਆ ਨਜ਼ਰ ਆ ਰਿਹਾ ਸੀਗਾ, ਉਹਨੂੰ ਲੈ ਕੇ ਹੁਣ punjab ਦੇ ਸੀਐਮ ਦੇ ਵੱਲੋਂ ਪਹਿਲਾ ਇਹ ਐਕਸ਼ਨ ਆਪਾਂ ਕਹਿ ਸਕਦੇ ਹਾਂ, ਕਿਉਂਕਿ ਉਧਰੋਂ ਵੀ ਕੇਂਦਰੀ ਮੰਤਰੀ Nitin Gadkari ਦੇ ਵੱਲੋਂ ਚਿੱਠੀ ਆਈ ਸੀ, ਉਹਦਾ ਹੀ ਇਹ ਠੋਕਵਾਂ ਜਵਾਬ। ਇਹਨੂੰ ਠੋਕਵਾਂ ਜਵਾਬ ਆਪਾਂ ਇਸ ਕਰਕੇ ਕਹਿ ਰਹੇ ਹਾਂ ਕਿ ਛੇ ਪੁਆਇੰਟਸ ਦੇ ਵਿੱਚ C M Mann ਨੇ ਇਹ ਕਲੀਅਰ ਕੀਤਾ ਹੈ ਕਿ ਜੋ ਅਸੀਂ ਕਰ ਰਹੇ ਹਾਂ, ਬਿਲਕੁਲ ਠੀਕ ਕਰ ਰਹੇ ਹਾਂ, ਸਾਡੀ ਕਾਰਵਾਈਆਂ ਵੀ ਠੀਕ ਸੀਗੀਆਂ, ਅਸੀਂ ਹਰ ਤਰ੍ਹਾਂ ਦਾ ਸਮਰਥਨ ਜਿਹੜਾ ਐਨ ਐਚ ਏ ਆਈ ਨੂੰ, ਯਾਨੀ ਕਿ National Highway Authority of India ਦੇ ਅਫਸਰਾਂ ਨੂੰ ਦੇ ਰਹੇ ਹਾਂ। ਪੰਜਾਬ ਸਰਕਾਰ ਦੇ ਅਫਸਰ ਲਗਾਤਾਰ ਰਾਬਤਾ ਕਾਇਮ ਰੱਖ ਰਹੇ ਨੇ ਔਰ ਪੋਜ਼ਿਟਿਵ ਰਾਬਤਾ ਕਾਇਮ ਰੱਖ ਕੇ ਐਨ ਐਚ ਏ ਆਈ ਦੇ ਨਾਲ ਕੰਮ ਕਰ ਰਹੇ ਨੇ। ਤਾਂ ਸਭ ਤੋਂ ਪਹਿਲਾਂ ਮੈਂ ਸਿਲਸਿਲੇਵਾਰ ਜੇ ਆਪਣੇ ਦਰਸ਼ਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂ ਤਾਂ ਜਿਹੜੀ Nitin Gadkari ਨੇ ਚਿੱਠੀ ਲਿਖੀ ਸੀਗੀ ਨੌਂ ਅਗਸਤ ਨੂੰ ਪੰਜਾਬ ਦੇ ਮੁੱਖ ਮੰਤਰੀ ਨੂੰ, ਦੇਸ਼ ਦੇ ਕੇਂਦਰੀ ਮੰਤਰੀ ਜਿਹੜੇ ਨੇ Nitin Gadkari, ਜਿਹੜੇ ਜਿਨ੍ਹਾਂ ਦੇ ਕੋਲ ਹਾਈਵੇ ਦੀ ਮਿਨਿਸਟਰੀ ਹੈ, ਉਹ ਚਿੱਠੀ ਲਿਖਦੇ ਨੇ, ਸਾਫ਼ ਤੌਰ ਤੇ ਕਹਿੰਦੇ ਨੇ ਕਿ ਦੋ ਇਨਸੀਡੈਂਟ ਹੋਏ, ਇੱਕ ਹੋਇਆ ਲੁਧਿਆਣੇ ਦੇ ਵਿੱਚ, ਇੱਕ ਹੋਇਆ ਜਲੰਧਰ ਦੇ ਵਿੱਚ, ਜਿਹਦੇ ਵਿੱਚ ਐਨ ਐਚ ਏ ਆਈ ਦੇ ਕੰਟਰੈਕਟਰਸ ਨੂੰ ਜਿਹੜਾ ਉਹ ਉਹਨਾਂ ਦੇ ਇੰਜੀਨੀਅਰਾਂ ਨੂੰ ਉਹਨਾਂ ਦੇ ਨਾਲ ਕੁੱਟਮਾਰ ਹੋਈ ਹੈ, ਉਹਨਾਂ ਤੇ ਹਮਲਾ ਕੀਤਾ ਗਿਆ ਸੀ, ਉਹਨਾਂ ਨੂੰ ਧਮਕੀਆਂ ਦਿੱਤੀਆਂ ਗਈਆਂ ਸੀਗੀਆਂ, ਉਹਨਾਂ ਦੇ ਦਫ਼ਤਰ ਨੂੰ ਸਾੜਨ ਦੀ ਧਮਕੀ ਦਿੱਤੀ ਗਈ ਸੀ, ਉਹਨਾਂ ਨੂੰ ਇੰਜੀਨੀਅਰਾਂ ਨੂੰ ਵੀ ਜਿੰਦਾ ਸਾੜਨ ਦੀ ਧਮਕੀ ਦਿੱਤੀ ਗਈ ਸੀ। ਇਹ Nitin Gadkari ਨੇ ਆਪਣੀ ਚਿੱਠੀ ਦੇ ਵਿੱਚ ਰੈਫਰ ਕੀਤਾ ਜਲੰਧਰ ਤੇ ਲੁਧਿਆਣਾ ਦੀ ਘਟਨਾ ਨੂੰ ਲੈ ਕੇ। ਉਹਨਾਂ ਨੇ ਆਰੋਪ ਲਗਾਇਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਪੰਜਾਬ ਦੇ ਵਿੱਚ ਠੀਕ ਨਹੀਂ ਹੈਗੀ ਔਰ ਜਿਸ ਤਰ੍ਹਾਂ ਦੀ ਕਾਰਵਾਈ ਦੀ ਉਮੰਗ ਉਮੀਦ ਉਹ ਕਰ ਰਹੇ ਨੇ, ਉਸ ਤਰ੍ਹਾਂ ਦੀ ਕਾਰਵਾਈ ਨਹੀਂ ਕੀਤੀ ਗਈ। ਪਹਿਲਾਂ ਇਹ ਹੋ ਗਿਆ। ਫਿਰ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਪੰਜਾਬ ਦੇ ਵਿੱਚ ਜਿਹੜੇ ਪ੍ਰੋਜੈਕਟਸ ਚੱਲ ਰਹੇ ਨੇ, ਉਹਦੀ ਲੈਂਡ ਐਕੁਜੀਸ਼ਨ ਨਹੀਂ ਹੋ ਪਾ ਰਹੀ ਹੈ, ਲੈਂਡ ਐਕੁਜੀਸ਼ਨ ਅੜੀ ਪਈ ਹੈ ਕਿ ਕਿਉਂਕਿ ਜਿਹਨੇ ਜਿਹੜੇ ਜ਼ਮੀਨ ਦੇ ਮਾਲਕ ਨੇ, ਉਹਨਾਂ ਤੋਂ ਜ਼ਮੀਨ ਐਨ ਐਚ ਏ ਆਈ ਨੂੰ ਨਹੀਂ ਮਿਲ ਰਹੀ। ਇਸ ਕਰਕੇ ਬਹੁਤ ਵੱਡੇ ਵੱਡੇ ਪ੍ਰੋਜੈਕਟ ਜਿਵੇਂ ਕਟਰਾ ਦਿੱਲੀ ਕਟਰਾ ਐਕਸਪ੍ਰੈਸ ਵੇ ਵੀ ਜਿਹੜਾ ਪੰਜਾਬ ਚੋਂ ਲੰਘਣਾ, ਉਹਦਾ ਬਹੁਤ ਵੱਡਾ ਹਿੱਸਾ ਪੰਜਾਬ ਚੋਂ ਨਿਕਲ ਰਿਹਾ, ਉਹ ਵੀ ਫਸਿਆ ਹੋਇਆ ਔਰ ਬਹੁਤ ਸਾਰੇ ਪ੍ਰੋਜੈਕਟਸ ਇੱਦਾਂ ਫਸੇ ਹੋਏ ਨੇ। ਤਾਂ Nitin Gadkari ਨੇ ਆਪਣੀ ਚਿੱਠੀ ਦੇ ਵਿੱਚ ਲਿਖਿਆ ਸੀਗਾ ਨੌਂ ਅਗਸਤ ਨੂੰ ਕਿ ਤਿੰਨ ਹਜ਼ਾਰ ਰੁਪਏ ਦੇ ਤਿੰਨ ਹਜ਼ਾਰ ਕਰੋੜ ਰੁਪਏ ਦੇ ਜਿਹੜੇ ਕੰਟਰੈਕਟ ਨੇ, ਪਹਿਲਾਂ ਤਿੰਨ ਤਿੰਨ ਕੰਟਰੈਕਟ ਸੀਗੇ, ਉਹਨੂੰ ਤਾਂ ਕੈਂਸਲ ਕਰ ਹੀ ਦਿੱਤਾ। ਇਸ ਤਰ੍ਹਾਂ ਜੇ ਸਥਿਤੀ ਇਸੇ ਤਰ੍ਹਾਂ ਦੀ ਰਹੀ, ਜੇ ਲਾਅ ਐਂਡ ਆਰਡਰ ਸਥਿਤੀ ਨਾ ਠੀਕ ਹੋਈ, ਤਾਂ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਰੁਪਏ ਦੇ ਹੋਰ ਜਿਹੜੇ ਪ੍ਰੋਜੈਕਟਸ ਨੇ, ਉਹ ਵੀ ਬੰਦ ਕਰਨੇ ਪੈ ਸਕਦੇ ਨੇ। ਟੋਟਲ ਯਾਨੀ ਕਿ ਗਿਆਰਾਂ ਪ੍ਰੋਜੈਕਟ ਜਿਹੜੇ ਨੇ, ਉਹ ਬੰਦ ਹੋ ਜਾਣਗੇ। ਤਿੰਨ ਪਹਿਲਾਂ ਹੋ ਗਏ ਨੇ, ਅੱਠ ਹੋਰ ਆਪਾਂ ਬੰਦ ਕਰ ਦੇਵਾਂਗੇ। ਇਹ ਇੱਕ ਹਿਸਾਬ ਦੀ Nitin Gadkari ਨੇ ਪੰਜਾਬ ਦੇ ਗਵਰਨਮੈਂਟ ਨੂੰ ਜਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਧਮਕੀ ਹੀ ਦਿੱਤੀ ਸੀਗੀ। ਤਾਂ ਉਸ ਤੋਂ ਬਾਅਦ ਹੁਣ ਅੱਜ ਠੋਕਵਾਂ ਜਵਾਬ C M Mann ਕੀ ਲਿਖਦੇ ਨੇ? C M Mann ਨੇ ਛੇ ਹਿੱਸਿਆਂ ਦੇ ਵਿੱਚ, ਛੇ ਪੁਆਇੰਟਸ ਦੇ ਵਿੱਚ ਇੱਕ ਚਿੱਠੀ ਲਿਖ ਕੇ ਇਹ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਜੇ ਮੈਂ ਇੱਕ ਇੱਕ ਪੁਆਇੰਟ ਕਰਕੇ ਜੇ ਆਪਾਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪਹਿਲੇ ਪੁਆਇੰਟ ਦੇ ਵਿੱਚ ਉਹਨਾਂ ਨੇ ਛੇ ਪੁਆਇੰਟ ਦਾ ਜ਼ਿਕਰ ਮੈਂ ਕਰ ਰਿਹਾ, ਜਿਹੜੀ ਚਿੱਠੀ ਹੈ, ਮੈਂ ਆਪਣੇ ਸਹਿਯੋਗੀ ਰਾਹੁਲ ਨੂੰ ਕਹਾਂਗਾ ਕਿ ਆਪਾਂ ਚਿੱਠੀ ਦਿਖਾਈਏ। ਔਰ ਚਿੱਠੀ ਦੇ ਵਿੱਚ ਪਹਿਲੇ ਪੁਆਇੰਟ ਦੇ ਵਿੱਚ ਤਾਂ ਉਹਨਾਂ ਨੇ ਲਿਖਿਆ ਕਿ ਮੈਂ ਕਿਹੜੀ ਗੱਲ ਦਾ ਜਵਾਬ ਦੇ ਰਿਹਾ, ਜਿਹੜੀ ਨੌਂ ਅਗਸਤ ਵਾਲੀ ਚਿੱਠੀ ਉਹਦਾ ਜਵਾਬ ਦੇ ਰਿਹਾ। ਦੂਜੇ ਪੁਆਇੰਟ 'ਚ ਉਹ ਲਿਖਦੇ ਨੇ, "At the out, outset, I would like to state that we fully understand the importance of N H A I projects both for the country and the state, and we are committed to speedy execution of these projects. The state government has been proactively supporting N H A and land in land acquisition and other related matters. This is the reason that, barring a few ex- exceptions, most of the N H A projects in the state are on track." ਤਾਂ ਪਹਿਲੇ ਪੁਆਇੰਟ ਦੇ ਵਿੱਚ ਇਹ ਕਹਿੰਦੇ ਨੇ ਕਿ ਸਾਨੂੰ ਪਤਾ ਹੈ, C M Mann ਨੇ Nitin Gadkari ਨੂੰ ਇਹ ਕਿਹਾ ਕਿ ਸਾਨੂੰ ਪਤਾ ਹੈ ਕਿ N H A I ਦੇ ਪ੍ਰੋਜੈਕਟਸ ਦੀ ਕੀ ਅਹਿਮੀਅਤ ਹੈ ਦੇਸ਼ ਦੇ ਲਈ ਔਰ ਸਟੇਟ ਦੇ ਲਈ ਵੀ, ਔਰ ਅਸੀਂ ਤਾਂ ਪੂਰੀ ਤਰ੍ਹਾਂ ਪ੍ਰੋਐਕਟਿਵਲੀ ਕੰਮ ਕਰ ਰਹੇ ਹਾਂ, ਅਸੀਂ ਪੂਰੀ ਤਰ੍ਹਾਂ ਕਮਿਊਨੀਕੇਟ ਵੀ ਕਰ ਰਹੇ ਹਾਂ। ਇੱਕਾ ਦੁੱਕਾ ਜਿਹੜੀਆਂ ਘਟਨਾ ਵਾਪਰੀਆਂ ਨੇ, ਉਹਦੇ ਕਰਕੇ ਜਿਹੜੀ ਜਿਹੜੀ ਦਿੱਕਤ ਹੈ ਉਹ ਆਈ ਹੈ। ਉਸ ਤੋਂ ਬਾਅਦ ਤੀਜੇ ਪੁਆਇੰਟ ਦੇ ਵਿੱਚ ਉਹ ਲਿਖਦੇ ਨੇ, In the both in both the cases referred by you, the local police promptly, ਜਿਹੜਾ ਮੈਂ ਜ਼ਿਕਰ ਕੀਤਾ ਕਿ ਲੁਧਿਆਣੇ ਤੇ ਜਲੰਧਰ ਦੇ ਵਿੱਚ ਇਹ ਦੋ ਘਟਨਾ ਵਾਪਰੀਆਂ ਸੀਗੀਆਂ, ਉਹਨਾਂ ਦੇ ਬਾਰੇ ਜ਼ਿਕਰ ਕਰਦੇ ਪਏ ਨੇ ਕਿ both the police promptly registered the F I Rs under relevant provisions of law.
ਹੂੰ ਜਲੰਧਰ ਵਿੱਚ, ਹਾਂਜੀ, ਬਿਲਕੁਲ। ਹੂੰ
Further, in both these cases arrest have been made. ਪਹਿਲਾਂ Nitin Gadkari ਨੇ ਕਿਹਾ ਸੀਗਾ ਕਿ ਲਾਅ ਐਂਡ ਆਰਡਰ ਮੇਨਟੇਨ ਨਹੀਂ ਹੈ ਔਰ ਸਖਤ ਕਾਰਵਾਈ ਨਹੀਂ ਕੀਤੀ ਗਈ।
ਹੂੰ ਹੂੰ
ਹੁਣ ਸੀਐਮ ਮਾਨ ਕਹਿੰਦੇ ਨੇ ਕਿ ਇਹਦੇ ਵਿੱਚ ਗ੍ਰਿਫਤਾਰੀਆਂ ਵੀ ਹੋ ਗਈਆਂ ਨੇ। However, on investigation it has been found that one incident was the outcome of over excavation of land by N H A I contractor, ਯਾਨੀ ਕਿ ਜਿਹੜੀ ਖੁਦਾਈ ਸੀਗੀ, ਇਹ N H A I contractor ਨੇ ਜ਼ਿਆਦਾ ਕਰ ਦਿੱਤੀ ਸੀ, ਸ਼ਾਇਦ ਉਸ ਕਰਕੇ ਉੱਥੇ ਝਗੜਾ ਹੋ ਗਿਆ।
ਹੂੰ
The second incident was outcome of non payment of financial dues by the contractor to its subcontractor.
ਹੂੰ ਹੂੰ ਹੂੰ
Thus, both the cases stemmed from the causes attributed to uh, contractor. Detailed report of special D G P is uh, enclosed herewith. Irrespective of all of this, Punjab Police, being one of the finest forces committed, committed to take care of safety concern of N H A I, local police has been directed to deploy patrolling teams in the area to maintain law and order.
ਹੂੰ
ਤਾਂ ਪਹਿਲਾਂ ਉਹਨਾਂ ਨੇ ਕਿਹਾ ਕਿ ਜਿਹੜੇ ਇਹ ਦੋ ਘਟਨਾਵਾਂ ਵਾਪਰੀਆਂ ਨੇ, ਕੰਟਰੈਕਟਰਸ ਦੇ ਕਰਕੇ ਹੀ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਦੇ ਝਗੜੇ ਹੋ ਗਏ।
ਘਟਨਾਵਾਂ ਹੋਈਆਂ, ਬਿਲਕੁਲ।
ਉਹ ਇਹ ਦੋ ਘਟਨਾਵਾਂ ਉਹਨਾਂ ਨਾਲ ਜੁੜੀਆਂ ਹੋਈਆਂ ਨੇ, ਇਸੇ ਕਰਕੇ ਹੋਈਆਂ ਨੇ।
ਹੂੰ ਹੂੰ
ਫਿਰ ਵੀ ਪੰਜਾਬ ਪੁਲਿਸ ਜਿਹੜੀ ਹੈ, ਉਹਨਾਂ ਨੂੰ ਪੂਰਾ ਸਹਿਯੋਗ ਦੇਗੀ ਔਰ ਪੂਰੀ ਤਰ੍ਹਾਂ ਉਹਨਾਂ ਦੇ ਨਾਲ ਖੜੀ ਰਹੇਗੀ ਔਰ ਜਿਹੜੇ ਏਰੀਆ ਦੇ ਵਿੱਚ ਐਨ ਐਚ ਏ ਆਈ ਦੇ ਪ੍ਰੋਜੈਕਟਸ ਨਿਕਲ ਰਹੇ ਨੇ ਜਾਂ ਜਿੱਥੇ ਘਟਨਾਵਾਂ ਵਾਪਰੀਆਂ ਨੇ, ਉੱਥੇ ਪੁਲਿਸ ਲਗਾਤਾਰ ਜਿਹੜੀ ਹੈ ਪੈਟਰੋਲਿੰਗ ਕਰ ਰਹੀ ਹੈ।
ਹੂੰ
ਚੌਥੇ ਪੁਆਇੰਟ ਦੇ ਵਿੱਚ ਸੀਐਮ ਮਾਨ ਲਿਖਦੇ ਨੇ, so far as land acquisition, ਕਿਉਂਕਿ Nitin Gadkari ਨੇ ਕਿਹਾ ਸੀਗਾ ਕਿ ਲੈਂਡ ਐਕੁਜੀਸ਼ਨ ਵੀ ਜਿਹੜੀ ਆ ਪੂਰੀ ਤਰ੍ਹਾਂ ਨਹੀਂ ਹੋ ਪਾ ਰਹੀ ਹੈ, ਸਾਨੂੰ ਜਲਦ ਤੋਂ ਜਲਦ ਜ਼ਮੀਨ ਚਾਹੀਦੀ ਹੈ ਤਾਂ ਕਿ ਆਪਾਂ ਆਪਣੇ ਪ੍ਰੋਜੈਕਟਸ ਜਿਹੜੇ ਆ ਪੂਰੇ ਕਰ ਸਕੀਏ।
ਹੂੰ ਪ੍ਰੋਜੈਕਟ ਨਿਕਲ ਸਕ, ਬਿਲਕੁਲ।
ਤਾਂ ਉਹ ਲਿਖਦੇ ਨੇ, so far as land acquisition related issues are concerned, you must appreciate the that the farmers of states are deeply attached to their land. ਇਹ ਦੇਖੋ, ਸਖਤ ਸ਼ਬਦ ਜਿਹੜਾ ਆਪਾਂ ਠੋਕਵਾਂ ਜਵਾਬ ਕਹਿ ਰਹੇ ਹਾਂ, ਇਹ ਉਹ ਇਹ ਠੋਕਵਾਂ ਜਵਾਬ ਹੈ ਕਿ ਸੀਐਮ ਮਾਨ Nitin Gadkari ਨੂੰ ਕਹਿ ਰਹੇ ਨੇ ਕਿ ਜਿਹੜਾ ਪੰਜਾਬ ਦਾ ਕਿਸਾਨ ਉਹ ਜ਼ਮੀਨ ਦੇ ਨਾਲ ਜੁੜਿਆ ਹੋਇਆ ਹੈ, ਜ਼ਮੀਨ ਹੀ ਉਹਦੀ ਜਾਇਦਾਦ ਵੀ ਹੈ ਔਰ ਉਹ ਇਸੇ ਕਰਕੇ ਉਹਦੀ ਜਿਹੜੀ ਹੈ ਪੋਜੈਸ਼ਨ ਵੀ ਜਿਹੜੀ ਹੈ, ਉਹ ਉਹਦਾ ਅੱਛਾ ਦਾਮ ਚਾਹੁੰਦਾ।
ਹੂੰ ਹੂੰ ਜੁੜਿਆ ਹੋਇਆ ਹੈ, ਮਾਨ ਸਨਮਾਨ ਵੀ ਹੈ। ਹੂੰ
ਤਾਂ ਉਹ ਕਹਿ ਰਿਹਾ ਕਿ as it is their prized possession, being their main source of livelihood. Further, land price in Punjab are on higher side. Our farmers are reluctant to part with their lands if they feel that the compensation is not adequate. There are number of cases in which the farmers were satisfied with the awards given by the arbitrators and were willing to hand over the possession of their lands to N H A I at the awarded rates. However, N H A I chose to challenge the uh, arbitrators award or took incredibly inc- uh, inordinately long time.
In accepting the award. This delayed the acquisition process. ਤਾਂ ਕਹਿ ਰਹੇ ਨੇ ਕਿ ਜਿਹੜੇ ਪੰਜਾਬ ਦੇ ਕਿਸਾਨ ਨੇ ਔਰ ਪੰਜਾਬ ਦੇ ਵਿੱਚ ਜ਼ਮੀਨ ਕਿਉਂਕਿ ਮਹਿੰਗੀ ਹੈ, ਇਸ ਕਰਕੇ ਪੰਜਾਬ ਦੇ ਕਿਸਾਨ ਜ਼ਮੀਨ ਨੂੰ ਪਿਆਰ ਵੀ ਕਰਦੇ ਨੇ ਔਰ ਚਾਹਣਗੇ ਕਿ ਉਹਦਾ ਅੱਛਾ ਰੇਟ ਜਿਹੜਾ ਉਹ ਮਿਲੇ, ਕਿਉਂਕਿ ਉਹਨਾਂ ਦਾ ਸੋਰਸ ਜਿਹੜਾ ਜੀਣ ਦਾ ਸੋਰਸ ਵੀ ਜ਼ਮੀਨ ਹੀ ਹੈ, ਤੇ ਜ਼ਮੀਨ ਚੰਗੇ ਭਾਅ ਤੇ ਵਿਕੂਗੀ ਤਾਂ ਹੀ ਉਹ ਕਿਸਾਨ ਖੁਸ਼ ਹੋਏਗਾ, ਤਾਂ ਹੀ ਉਹ ਕਿਸਾਨ ਉਹ ਜ਼ਮੀਨ ਦੇਣਾ ਚਾਹੇਗਾ। ਪਰ ਇੱਥੇ ਇਹ ਕਿਹਾ ਜਾ ਰਿਹਾ ਕਿ ਇਹ ਇੱਕ ਤਾਂ ਚੰਗਾ ਭਾਅ ਨਾ ਮਿਲਣਾ ਜਾਂ ਚੰਗਾ ਭਾਅ ਦੀ ਗੱਲ ਜਿਹੜੀ ਕੀਤੀ ਗਈ ਸੀਗੀ, ਉਸ ਤੋਂ ਬਾਅਦ ਉਹ ਪ੍ਰਾਈਸ ਜਿਹੜਾ ਕਿਸਾਨ ਨੂੰ ਨਹੀਂ ਮਿਲ ਰਿਹਾ ਸੀਗਾ, ਇਸੇ ਕਰਕੇ ਵੀ ਜਿਹੜਾ ਐਕੁਜੀਸ਼ਨ ਦਾ ਪ੍ਰੋਸੈਸ ਜਿਹੜਾ ਉਹ ਡਿਲੇ ਹੋ ਰਿਹਾ। ਫਿਰ ਉਹ ਕਹਿੰਦੇ ਨੇ, "Similarly, there are number of cases in which possession of land was given to N H A I, but the N H A I contractor took a long time in mobilizing their machinery." ਤੇ ਕਹਿੰਦਾ ਕਹਿੰਦੇ ਨੇ ਕਿ ਜਿਹੜੀ ਜ਼ਮੀਨ ਤਾਂ ਕਿਸਾਨਾਂ ਨੇ ਦੇ ਵੀ ਦਿੱਤੀ ਹੈ, ਜਿੱਥੇ ਲੈਂਡ ਐਕਵਾਇਰ ਹੋ ਵੀ ਚੁੱਕੀ ਹੈ ਐਨਐਚਏਆਈ ਵੱਲੋਂ, ਉੱਥੇ ਐਨਐਚਏਆਈ ਦੇ ਮਸ਼ੀਨਰੀ ਜਿਹੜੀ ਹੈ ਉਹ ਨਹੀਂ ਪਹੁੰਚ ਪਾ ਰਹੀ। ਇਸ ਕਰਕੇ ਜਿਹੜੇ ਉਹ ਕਿਸਾਨ ਸੀਗੇ, ਉਹਨਾਂ ਨੇ ਉੱਥੇ ਦੁਬਾਰਾ ਫਸਲ ਲਾਣੀ ਸ਼ੁਰੂ ਕਰ ਦਿੱਤੀ, ਇਸ ਕਰਕੇ ਵੀ ਡਿਲੇ ਹੋ ਗਿਆ। ਇਹਦੇ ਵਿੱਚ ਸੀਐਮ ਮਾਨ ਕਹਿੰਦੇ ਨੇ ਕਿ ਸਟੇਟ ਦਾ ਜਾਂ ਐਨਐਚਏਆਈ ਦਾ ਕੋਈ ਰੋਲ ਨਹੀਂ ਹੁੰਦਾ। ਉਸ ਤੋਂ ਬਾਅਦ ਜਦੋਂ ਜ਼ਮੀਨ ਐਕਵਾਇਰ ਹੋ ਗਈ ਹੈ ਤਾਂ ਕੰਟਰੈਕਟਰਸ ਦੀ ਜ਼ਿੰਮੇਵਾਰੀ ਹੈ ਕਿ ਉਸ ਜ਼ਮੀਨ ਨੂੰ ਪੋਜੈਸ਼ਨ ਦੇ ਵਿੱਚ ਲੈਣ ਔਰ ਉੱਥੇ ਕੰਮ ਸ਼ੁਰੂ ਕਰਨ। ਤਾਂ ਉਹਨਾਂ ਨੇ ਸਿੱਧਾ ਸਿੱਧਾ ਵੀ ਜਵਾਬ ਦਿੱਤਾ ਹੈ ਕਿ ਜੇ ਐਨਐਚਏਆਈ ਦੀ ਮਸ਼ੀਨਰੀ ਨਹੀਂ ਪਹੁੰਚ ਰਹੀ, ਇਸ ਕਰਕੇ ਉਹ ਵੀ ਉਹ ਪੋਜੈਸ਼ਨ ਲੇਟ ਹੋ ਰਿਹਾ ਹੈ, ਉੱਥੇ ਕਿਸਾਨ ਫਿਰ ਫਸਲ ਲਾ ਦਿੰਦੇ ਨੇ, ਇਸ ਕਰਕੇ ਦੁਬਾਰਾ ਉੱਥੇ ਕੰਮ ਸ਼ੁਰੂ ਨਹੀਂ ਹੋ ਪਾਉਂਦਾ। ਉਹਨਾਂ ਨੇ ਕਾਰਨ ਦੱਸ ਦਿੱਤਾ ਸਾਫ਼-ਸਾਫ਼। ਪੰਜਵੇਂ ਪੁਆਇੰਟ ਦੇ ਵਿੱਚ ਕਹਿ ਰਹੇ ਨੇ, "On my directions, Chief Secretary is already holding regular review meetings with the deputy commissioners and R O N H A I to resolve the uh, bottleneck bottlenecks being faced by N H A I. In addition, I personally plan to engage with the farmers on this issue. In the end, I would again like mention that our government is committed to supporting N H A I in its endeavors and we look forward to working closely with the progress of the country and the state." ਤਾਂ ਬੜਾ ਠੋਕਵਾਂ ਜਵਾਬ ਵੀ ਇਹਨੂੰ ਆਪਾਂ ਇਸ ਕਰਕੇ ਕਹਿ ਰਹੇ ਹਾਂ, ਛੇ ਪੁਆਇੰਟ ਦੇ ਵਿੱਚ ਉਹਨਾਂ ਨੇ ਪੂਰਾ ਪੂਰਾ ਆਪਣੀ ਕੋਈ ਗਲਤੀ ਇਹ ਨਹੀਂ ਕਿਹਾ। ਜਿਸ ਤਰ੍ਹਾਂ ਦੇ ਆਰੋਪ Nitin Gadkari ਨੇ ਸੀਐਮ ਮਾਨ ਤੇ ਜਾਂ ਪੰਜਾਬ ਸਰਕਾਰ ਤੇ ਜਾਂ ਪੰਜਾਬ ਦੇ ਲਾਅ ਐਂਡ ਆਰਡਰ ਤੇ ਲਾਏ ਸੀਗੇ, ਉਹਨਾਂ ਨੂੰ ਮੰਨਣ ਤੋਂ ਇਨਕਾਰ ਕੀਤਾ। ਉਹਨਾਂ ਨੇ ਕਿਹਾ ਕਿ ਇੱਕਾ ਦੁੱਕੀ ਇਹੋ ਜਿਹੇ ਇਨਸੀਡੈਂਟ ਜ਼ਰੂਰ ਵਾਪਰੇ ਨੇ ਜਿੱਥੇ ਡਿਲੇ ਆਇਆ ਜਾਂ ਜਿੱਥੇ ਲਾਅ ਐਂਡ ਆਰਡਰ ਦੀ ਸਥਿਤੀ ਵਿਗੜੀ, ਬਾਕੀ ਆਪਾਂ ਪੂਰੀ ਤਰ੍ਹਾਂ ਸਪੋਰਟ ਵੀ ਕਰ ਰਹੇ ਹਾਂ, ਸਾਡੀ ਪੁਲਿਸ ਵੀ ਸਪੋਰਟ ਕਰ ਰਹੀ ਹੈ, ਸਾਡੇ ਐਡਮਿਨਿਸਟ੍ਰੇਟਰ ਐਡਮਿਨਿਸਟ੍ਰੇਸ਼ਨ ਦੇ ਜਿਹੜੇ ਅਫਸਰ ਨੇ ਉਹ ਵੀ ਪੂਰੀ ਤਰ੍ਹਾਂ ਸਪੋਰਟ ਕਰ ਰਹੇ ਨੇ। ਲੈਂਡ ਐਕੁਜੀਸ਼ਨ ਕਿਉਂ ਨਹੀਂ ਹੋ ਪਾ ਰਹੀ, ਉਹਨਾਂ ਦੇ ਵਿੱਚ ਉਹਨਾਂ ਨੇ ਜ਼ਿਕਰ ਕਰ ਦਿੱਤਾ ਕਿ ਪੰਜਾਬ ਦੀ ਜ਼ਮੀਨ ਜਿਹੜੀ ਹੈ ਉਹ ਬਹੁਤ ਮਹਿੰਗੀ ਵੀ ਹੁੰਦੀ ਹੈ ਔਰ ਕਿਸਾਨਾਂ ਦੇ ਕੋਲ ਇੱਕੋ ਹੀ ਜ਼ਰੀਆ ਹੈ ਕਮਾਈ ਦਾ ਉਹਨਾਂ ਦਾ, ਤਾਂ ਉਹ ਜ਼ਮੀਨ ਦੇ ਚੰਗੇ ਭਾਅ ਵੀ ਜਿਹੜੀ ਹੈ ਐਨਐਚਏਆਈ ਨੂੰ ਦੇਣੇ ਪੈਣਗੇ, ਇਸੇ ਕਰਕੇ ਉੱਥੇ ਪੋਜੈਸ਼ਨ ਮਿਲੇਗੀ। ਔਰ ਜਿੱਥੇ ਪੋਜੈਸ਼ਨ ਲੈ ਵੀ ਲਿਆ, ਉੱਥੇ ਐਨਐਚਏਆਈ ਦੀ ਮਸ਼ੀਨਰੀ ਨਹੀਂ ਪਹੁੰਚ ਰਹੀ। ਉਹਨਾਂ ਨੇ ਸਿੱਧਾ ਸਿੱਧਾ ਇਹ ਕੰਟਰੈਕਟਰ ਤੇ ਵੀ ਇਲਜ਼ਾਮ ਲਗਾਤਾ ਕਿ ਉਹ ਕੰਮ ਹੀ ਸ਼ੁਰੂ ਨਹੀਂ ਕਰ ਰਹੇ। ਜਦੋਂ ਕੰਮ ਨਹੀਂ ਸ਼ੁਰੂ ਕਰਦੇ ਤਾਂ ਉੱਥੇ ਕਿਸਾਨ ਜਿਹੜਾ ਹੁੰਦਾ ਉਹ ਫਸਲ ਲਾ ਦਿੰਦਾ, ਜ਼ਮੀਨ ਠੇਕੇ ਤੇ ਵੀ ਹੁੰਦੀ ਹੈ ਕਈ ਵਾਰੀ, ਉਹ ਉੱਥੇ ਫਸਲ ਲੱਗ ਗਈ ਹੋਏਗੀ, ਕੁਝ ਇਹੋ ਜਿਹੇ ਥਾਵਾਂ ਵੀ ਹੋਣਗੀਆਂ ਜਿੱਥੇ ਦੁਬਾਰਾ ਜਿਹੜਾ ਕਿਸਾਨ ਨੇ ਉੱਥੇ ਫਸਲ ਲਾਤੀ, ਇਸ ਕਰਕੇ ਉੱਥੇ ਫਿਰ ਦੁਬਾਰਾ ਹੁਣ ਜਦੋਂ ਮਸ਼ੀਨਰੀ ਆਣੀ ਹੋਣੀ ਹੈ ਉੱਥੇ ਫਸਲ ਲੱਗੀ ਹੋਏਗੀ ਸ਼ਾਇਦ, ਇਸ ਕਰਕੇ ਵੀ ਜਿਹੜਾ ਹੈ ਉੱਥੇ ਪੋਜੈਸ਼ਨ ਲੇਟ ਹੋ ਰਹੀ ਹੈ। ਤਾਂ ਸਾਫ਼-ਸਾਫ਼ ਇਸ ਚਿੱਠੀ ਦੇ ਮਾਇਨੇ ਇਹ ਨਿਕਲਦੇ ਨੇ ਕਿ ਜਿਸ ਤਰ੍ਹਾਂ ਦਾ ਆਰੋਪ Nitin Gadkari ਨੇ ਲਾਇਆ ਸੀਗਾ, ਉਹਨੂੰ ਸਿਰਿਓਂ ਨਕਾਰ ਦਿੱਤਾ ਹੈ। ਇਹ ਸਪਸ਼ਟੀਕਰਨ ਨਹੀਂ ਹੋਏਗਾ ਸੂਚੀ, ਉਹਨੂੰ ਸਿਰਿਓਂ ਹਾਂ, ਸਪਸ਼ਟ ਤੌਰ ਤੇ ਠੋਕਵਾਂ ਜਵਾਬ ਦਿੱਤਾ, ਨਕਾਰ ਦਿੱਤਾ ਕਿ ਕੋਈ ਵੀ ਜਿਹੜੀ ਸਥਿਤੀ ਤੁਸੀਂ ਕਹਿ ਰਹੇ ਹੋ ਚਿੱਠੀ ਦੇ ਰਾਹੀਂ, ਜਿਹੜੇ ਆਰੋਪ ਤੁਸੀਂ ਲਗਾ ਰਹੇ ਹੋ, ਇਹ ਆਰੋਪ ਨਿਰਾਧਾਰ ਨੇ। ਪੰਜਾਬ ਦੇ ਵਿੱਚ ਇਹੋ ਜਿਹੀ ਸਥਿਤੀ ਬਿਲਕੁਲ ਨਹੀਂ ਹੈ ਔਰ ਪੰਜਾਬ ਵੀ ਚਾਹੁੰਦਾ ਹੈ ਕਿ ਐਨਐਚਏਆਈ ਦੇ ਜਿਹੜੇ ਪ੍ਰੋਜੈਕਟਸ ਨੇ ਉਹ ਇੱਥੇ ਬਣਨ, ਜਿਹਦੇ ਨਾਲ ਸੂਬੇ ਦੀ ਔਰ ਦੇਸ਼ ਦੀ ਵੀ ਤਰੱਕੀ ਹੋਵੇ।
ਬਿਲਕੁਲ ਬਿਲਕੁਲ। ਤਾਂ ਸੀਐਮ ਮਾਨ ਦੇ ਵੱਲੋਂ ਸਾਫ਼ ਤੌਰ ਤੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਜਿਹੜਾ ਉਹ ਕੇਂਦਰੀ ਮੰਤਰੀ Nitin Gadkari ਦੀ ਚਿੱਠੀ ਦਾ ਜਾਂ ਇਲਜ਼ਾਮਾਂ ਦਾ ਕਹਿ ਲਈਏ ਉਹ ਜਵਾਬ ਦਿੱਤਾ ਗਿਆ ਤੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਇਹਦੇ ਵਿੱਚ ਪੰਜਾਬ ਸਰਕਾਰ ਜਾਂ ਉਹਨਾਂ ਦਾ ਕੋਈ ਅਜਿਹਾ ਹੱਥ ਨਹੀਂ ਹੈ। ਔਰ ਇਹਦੇ ਵਿੱਚ ਜਿਵੇਂ ਕਿਉਂਕਿ ਕਾਨੂੰਨ ਵਿਵਸਥਾ ਦੇ ਉੱਪਰ ਸਵਾਲ ਚੁੱਕੇ ਗਏ ਸੀ, ਕਾਨੂੰਨ ਵਿਵਸਥਾ ਨੂੰ ਲੈ ਕੇ ਗੱਲ ਕਹੀ ਗਈ ਸੀ, ਤਾਂ ਉਹਦੇ ਵਿੱਚ ਵੀ ਸਾਫ਼ ਤੌਰ ਤੇ ਕਿਹਾ ਕਿ ਜਿਹੜੀਆਂ ਥਾਵਾਂ ਤੇ ਇਹ ਘਟਨਾਵਾਂ ਹੋਈਆਂ ਉੱਥੇ ਕਾਰਵਾਈ ਵੀ ਹੋਈ ਹੈ ਤੇ ਅਸੀਂ ਹਰ ਪਾਸੇ ਤੋਂ ਪੂਰਾ ਸਹਿਯੋਗ ਵੀ ਕਰ ਰਹੇ ਹਾਂ।